ਇੱਕ ਵਾਰ ਦੀ ਗੱਲ ਹੈ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮਹਿਲ ਵਿੱਚ ਆਸਣ ਉੱਤੇ ਬੈਠੇ ਸਨ। ਦਰਬਾਰ ਸਜਿਆ ਹੋਇਆ ਸੀ। ਉਸ ਵਕਤ ਸੰਗਤਾਂ ਦਾ ਭਾਰੀ ਇਕੱਠ ਸੀ। ਐਸੇ ਸਮੇਂ ਵਿੱਚ ਇੱਕ ਮਦਾਰੀ ਆਪਣੇ ਭਾਰੀ ਭਰਕਮ ਰਿੱਛ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਆ ਗਿਆ। ਮਦਾਰੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਰਿੱਛ ਮੇਰੀ ਰੋਜੀ ਰੋਟੀ ਦਾ ਸਾਧਨ ਹੈ। ਮੈਂ ਬਹੁਤ ਹੀ ਮੁਸ਼ਕਲਾਂ ਨੂੰ ਝੱਲ ਕੇ ਇਹ ਰਿੱਛ ਖਰੀਦਿਆ ਹੈ। ਮੇਰੀ ਬੇਨਤੀ ਹੈ, ਮਿਹਰ ਕਰੋ ਗੁਰੂ ਜੀ। ਗੁਰੂ ਜੀ, ਇੱਥੇ ਹੀ ਤਮਾਸ਼ਾ ਦਿਖਾਉਣ ਦਾ ਮਹੂਰਤ ਕਰ ਲਵਾਂ। ਉਸਨੇ ਕਿਹਾ ਕਿ ਡੁਗਡੁਗੀ ਵਜਾ ਕੇ ਰਿੱਛ ਨੂੰ ਨਚਾ ਕੇ ਦਿਖਾਵਾਂ। ਗੁਰੂ ਸਾਹਿਬ ਜੀ ਨੇ ਫਰਮਾਇਆ, ਭਾਈ ਰਹਿਣ ਦੇ, ਤਮਾਸ਼ੇ ਦੀ ਲੋੜ ਨਹੀਂ, ਰਿੱਛ ਨੂੰ ਨਚਾਉਣ ਦੀ ਜ਼ਰੂਰਤ ਨਹੀਂ। ਗੁਰੂ ਜੀ ਦੇ ਪਿੱਛੇ ਖੜਾ ਇੱਕ ਸੇਵਾਦਾਰ ਜੋ ਉਸ ਵਕਤ ਚੌਰ ਕਰ ਰਿਹਾ ਸੀ, ਜਿਸ ਦਾ ਨਾਮ ਸੀ ਭਾਈ ਕੀਰਤੀਆ, ਉਹ ਕਹਿਣ ਲੱਗਾ ਕਿ ਗੁਰੂ ਜੀ, ਮੈਂ ਕਦੇ ਵੀ ਰਿੱਛ ਨੱਚਦਿਆਂ ਨਹੀਂ ਵੇਖਿਆ ਹੈ। ਗੁਰੂ ਜੀ ਨੇ ਕਿਹਾ, ਭਾਈ ਕੀਰਤੀਆ, ਰਿੱਛ ਨੱਚਦੇ ਦੇਖ ਕੇ ਕੀ ਹੋਵੇਗਾ? ਇਹ ਕਿਹੜਾ ਕੋਈ ਇੰਨੀ ਖਾਸ ਵੱਡੀ ਗੱਲ ਹੈ? ਪਰ ਭਾਈ ਕੀਰਤੀਆ ਨੇ ਗੁਰੂ ਜੀ ਦੇ ਬਚਨਾਂ ਦੀ ਕੋਈ ਪਰਵਾਹ ਨਹੀਂ ਕੀਤੀ।